ਇੱਕ ਬਹੁਤ ਹੀ ਦਿਲਚਸਪ ਜਿਹੀ ਸਾਖੀ ਹੈ, ਜਿਹਦੇ ਤੋਂ ਸਿੱਖ ਦੇ ਅੰਦਰ ਸਤਿਗੁਰੂ ਲਈ ਪਿਆਰ ਤੇ ਮਹਾਰਾਜ ਜੀ ਦਾ ਬਿਰਦ ਕਿੰਨਾ ਵਧੀਆ। ਇੱਕ ਵਾਰੀ ਨਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਂਦੇ ਤੇ ਥੋੜ੍ਹੀ ਜਿਹੀ ਸੰਗਤ ਆ ਗਈ। ਇੱਕ ਗਰੀਬ ਜਿਹਾ ਸਿੱਖ, ਉਹ ਵੀ ਆ ਕੇ ਸੰਗਤ 'ਚ ਬੈਠਾ ਤੇ 8 ਦਿਨ ਲੰਘ ਗਏ। ਰੋਜ਼ ਸੰਗਤ ਵਧਦੀ ਜਾਵੇ, ਇਹਨੇ ਸਭ ਤੋਂ ਪਹਿਲਾਂ ਆ ਜਾਣਾ ਤੇ ਸਭ ਤੋਂ ਬਾਅਦ ਵਿੱਚ ਜਾਣਾ। ਮਹਾਰਾਜ ਜੀ ਇਹਦੇ ਤੇ ਦ੍ਰਿਸ਼ਟੀ ਪਾਉਂਦੇ ਰਹੇ, ਦੇਖਦੇ ਰਹੇ। 8 ਦਿਨ ਲੰਘ ਗਏ ਤੇ ਇੱਕ ਦਿਨ ਉਹਨੂੰ ਪੁੱਛਦੇ, ਬੇਟਾ, ਜਦੋਂ ਤੂੰ ਬੈਠਦਾ ਏਂ, ਸਾਨੂੰ ਬਹੁਤ ਚੰਗਾ ਲੱਗਦਾ। ਤੇ ਵੇਖ, ਸਭ ਤੋਂ ਪਹਿਲਾਂ ਆ ਜਾਣਾ, ਸਭ ਤੋਂ ਬਾਅਦ ਵਿੱਚ ਜਾਣਾ ਏਂ, ਪੂਰਾ ਧਿਆਨ ਦੇਣਾ ਏਂ। ਆਖਰਕਾਰ ਤੇਰੇ ਅੰਦਰ ਕੋਈ ਸਵਾਲ, ਕੋਈ ਇੱਛਾ ਤੇਰੀ ਹੋਏਗੀ ਤਾਂ ਬੈਠਦਾ ਏਂ। ਕਹਿੰਦਾ, ਮਹਾਰਾਜ ਜੀ, ਮੇਰੇ ਜੀਵਨ ਦੀ ਕਥਾ ਨਾ ਹੀ ਪੁੱਛੋ, ਅੰਤਰਜਾਮੀ ਹੋ, ਜਾਣਦੇ ਹੋ ਜੋ ਮੇਰੇ ਅੰਦਰ ਹੈ। ਪਰ ਮਹਾਰਾਜ ਕਹਿੰਦੇ ਸੀ, ਚਾਹੁੰਦੇ ਆਂ ਤੂੰ ਬੋਲ ਕੇ ਦੱਸੇਂ। ਕਹਿੰਦੇ, ਸੱਚੇ ਪਾਤਸ਼ਾਹ ਜੀ, ਮੈਂ ਇੱਥੇ 8 ਦਿਨਾਂ 'ਚ ਪੁੰਨ ਵੀ ਬੜੇ ਖੱਟੇ ਨੇ ਤੇ ਪਾਪ ਵੀ ਮੇਰੇ ਤੋਂ ਬਹੁਤ ਹੋਇਆ। ਮਹਾਰਾਜ ਕਹਿੰਦੇ, ਦੋਨੋਂ ਦੱਸ। ਪਹਿਲਾ ਕਹਿੰਦਾ, ਪੁੰਨ ਇਹ, ਜਦੋਂ ਮੈਂ ਆਇਆ, ਤੁਹਾਡੇ ਦਰਸ਼ਨ ਕੀਤੇ ਤੇ ਮੇਰੇ ਅੰਦਰ ਬਹੁਤ ਸ਼ਾਂਤੀ ਨਾਲ ਭਰ ਗਿਆ। ਅਗਲੇ ਦਿਨ ਆਇਆ ਤੇ ਸੰਗਤ ਥੋੜ੍ਹੀ ਜਿਹੀ ਹੋਰ ਆ ਗਈ ਤੇ ਮੇਰੇ ਅੰਦਰ ਰੀਝ ਸੀ ਵੀ ਇਹ ਕੋਈ ਪੂਰਨ ਮਹਾਂਪੁਰਸ਼ ਹੈ ਤੇ ਮੈਂ ਆਪਣੇ ਘਰ ਇਹਨਾਂ ਦੇ ਚਰਨ ਪਵਾਵਾਂ ਤੇ ਮੇਰੇ ਕਿੰਨੇ ਭਾਗ ਚੰਗੇ ਹੋਣਗੇ। ਪਰ ਅਗਲੇ ਦਿਨ ਵੇਖਿਆ ਤੇ ਸੰਗਤ ਹੋਰ ਵਧ ਗਈ। ਮਹਾਰਾਜ, ਰੋਜ਼ ਸੰਗਤ ਵਧ ਰਹੀ ਸੀ, ਆਨੰਦ ਵੀ ਵਧ ਰਿਹਾ ਮੇਰੇ ਅੰਦਰ, ਪਰ ਮੇਰੇ ਅੰਦਰੋਂ ਜਿਹੜਾ ਪਾਪ ਇਹ ਹੋ ਰਿਹਾ ਸੀ, ਮੈਂ ਤੇ ਸੋਚਦਾ ਸਾਂ ਸੰਗਤ ਜਿਸ ਦਿਨ ਘਟੇਗੀ ਨਾ, ਥੋੜ੍ਹੀ ਆਏਗੀ, ਉਦਣ ਕਹਾਂਗਾ, ਮਹਾਰਾਜ ਜੀ, ਮੇਰੇ ਘਰ ਚਰਨ ਪਾਓ, ਪ੍ਰਸ਼ਾਦਾ ਛਕੋ ਤੇ ਮੇਰੇ ਕਿੰਨੇ ਉੱਚੇ ਭਾਗ ਬਣਨਗੇ। ਪਰ ਸੰਗਤ ਤੇ ਵਧਦੀ ਗਈ, ਸੰਗਤ ਤੇ ਘਟੀ ਕੋਈ ਨਾ। ਤੇ ਮੈਂ ਹੀ ਅਰਦਾਸਾਂ ਕਰਦਾ ਰਿਹਾ ਕਿ ਕੋਈ ਦਿਨ ਆਏਗਾ ਜਦੋਂ ਸੰਗਤ ਘਟੇਗੀ ਤੇ ਮੈਂ ਚਰਨ ਪਵਾਵਾਂਗਾ। ਮਹਾਰਾਜ ਜੀ, ਮੈਂ ਏਡਾ ਵੱਡਾ ਪਾਪ ਕਰ ਰਿਹਾ ਵੀ ਚਾਹੀਦਾ ਤੇ ਇਹ ਸੀ ਕਹਿਣਾ ਵੀ ਸੰਗਤ ਵਧੇ, ਲੋਕਾਂ ਦਾ ਭਲਾ ਹੋਵੇ। ਤੇ ਮੈਂ ਅੰਦਰ ਅੰਦਰ ਇਹ ਵੀ ਅਰਦਾਸ ਕਰਦਾ ਸਾਂ ਸੰਗਤ ਘਟੇ, ਕਿਉਂਕਿ ਮੈਂ ਗਰੀਬ ਹਾਂ, ਮੇਰੇ ਘਰ ਇੰਨੀ ਸੰਗਤ ਦੀ ਸੇਵਾ ਕਰਨ ਲਈ ਕੋਈ ਰਾਸ਼ਨ ਪਾਣੀ ਨਹੀਂ। ਜਦੋਂ ਇਹਦਾ ਪਿਆਰ ਦੇਖਿਆ, ਸੰਗਤ ਵੀ ਰੋਈ, ਮਹਾਰਾਜ ਵੀ ਬਹੁਤ ਬੈਰਾਗ ਵਿੱਚ ਆਏ, ਖੁਸ਼ ਹੋਏ, ਕਹਿਣ ਲੱਗੇ, ਸਿੱਖਾ, ਧੰਨ ਤੇਰਾ ਪਿਆਰ, ਤੂੰ ਸੱਚ ਬੋਲਿਆ ਸਾਰਿਆਂ ਦੇ ਸਾਹਮਣੇ ਜੋ ਤੇਰੇ ਅੰਦਰ ਸੀ।
ਤੂੰ ਜਾ, ਤਿਆਰੀ ਕਰ, ਚਾਰ ਸਿੱਖ ਤੇ ਪੰਜਵੇਂ ਅਸੀਂ ਤੇਰੇ ਘਰ ਆਵਾਂਗੇ। ਸਤ ਬਚਨ। ਮੱਥਾ ਟੇਕਿਆ ਤੇ ਚਾਵਾਂ ਨਾਲ ਘਰ ਗਿਆ। ਅੱਜ ਦੀ ਰਾਤ ਜਿਹੜੀ ਸੀ ਨਾ, ਬੜੀ ਔਖੀ ਲੰਘੀ। ਵਿਛੋੜੇ ਵਾਲੀ ਰਾਤ ਵੀ ਬੜੀ ਔਖੀ ਲੰਘਦੀ, ਲੰਬੀ ਹੋ ਜਾਂਦੀ, ਤੇ ਖੁਸ਼ੀ ਵਾਲੀ ਰਾਤ ਵੀ। ਕਹਿੰਦਾ, ਕਦੋਂ ਦਿਨ ਚੜ੍ਹੇਗਾ? ਲੋਕਾਂ ਦੇ ਰੋਜ਼ ਦਿਨ ਚੜ੍ਹਦੇ, ਸਾਡੇ ਵੀ। ਕੱਲ੍ਹ ਸਾਡੇ ਦਿਨ ਉਹ ਚੜ੍ਹੇਗਾ ਜਿਸ ਦਿਨ ਸਾਡੇ ਘਰ ਧੰਨ ਗੁਰੂ ਨਾਨਕ ਸਾਹਿਬ ਆਪ ਆਉਣਗੇ। ਲੋਕਾਂ ਲਈ ਰੋਸ਼ਨੀ ਹੋਏਗੀ, ਸਾਡੇ ਕਈ ਕੁਲਾਂ ਵਿੱਚ ਰੋਸ਼ਨੀ ਕੱਲ੍ਹ ਕਰਨੀ ਜਿਹਨੇ, ਉਹਨੇ ਆਉਣਾ। ਚਾਵਾਂ ਨਾਲ ਨਾ ਦੋਵੇਂ ਜੀ ਸਾਰੀ ਰਾਤ ਉਡੀਕਦੇ। ਦਿਨ ਚੜ੍ਹਿਆ ਤੇ ਕਹਿੰਦੇ, ਘਰ ਵਾਲੀ ਕਹਿੰਦੀ, ਕਰਮਾਂ ਵਾਲਿਆ, ਚਾਵਾਂ ਵਿੱਚ ਅਸੀਂ ਰੁੱਝੇ ਰਹੇ, ਪਰ ਘਰ ਵਿੱਚ ਤੇ ਆਟਾ ਦੋ ਸਿੱਖਾਂ ਨੂੰ ਵੀ ਪ੍ਰਸ਼ਾਦਾ ਛਕਾਉਣ ਜੋਗਾ ਨਹੀਂ। ਕਹਿੰਦੇ, ਤੂੰ ਫਿਕਰ ਨਾ ਕਰ, ਮੇਰੀ ਬਣੀ ਹੋਈ ਏ, ਉਧਾਰ ਮੰਗ ਲਿਆਵਾਂਗਾ। ਤੂੰ ਅਰਦਾਸ ਵਿੱਚ ਜੁੜ ਤੇ ਮੈਂ ਉਧਾਰ ਮੰਗ ਕੇ ਲਿਆਵਾਂਗਾ, ਬਾਅਦ ਵਿੱਚ ਆਪਾਂ ਕੰਮ ਕਰਕੇ ਪੈਸੇ ਦੇ ਦਿਆਂਗੇ ਜਾਂ ਉਹਨਾਂ ਲਈ ਕੰਮ ਕਰ ਲਾਂਗੇ। ਉਹ ਉਧਾਰ ਮੰਗਦਾ ਹੈ, ਆਟਾ ਹੁੰਦਾ ਹੈ ਤੇ ਘਰ ਵਾਲੀ ਅਰਦਾਸਾਂ ਵਿੱਚ ਜੁੜਦੀ, ਪ੍ਰਸ਼ਾਦਾ ਰੁੱਖਾ ਮਿੱਸਾ ਤਿਆਰ ਹੁੰਦਾ ਤੇ ਮਹਾਰਾਜ ਜੀ ਉਹਨਾਂ ਦੇ ਘਰ ਜਦੋਂ ਆਉਂਦੇ ਨੇ, ਉਹ ਜਦੋਂ ਪ੍ਰਸ਼ਾਦ ਭੇਟ ਕਰਦੇ ਨੇ, ਮਹਾਰਾਜ ਜੀ ਅੰਤਾਂ ਦੀਆਂ ਅਸੀਸਾਂ ਦੇ ਕੇ ਕਹਿੰਦੇ, ਸਿੱਖਾ, ਇਹ ਤੇਰਾ ਰੁੱਖਾ ਮਿੱਸਾ ਨਹੀਂ, ਇਹੋ ਜਿਹਾ ਪਿਆਰ ਵਾਲਾ ਪ੍ਰਸ਼ਾਦਾ ਤੇ ਕਦੇ ਕਦੇ ਮਿਲਦਾ ਹੈ। ਤੇਰੇ ਦਿਲ ਦੀ ਰੀਤ, ਜਿਹੜਾ ਤੇਰਾ ਚਾਅ ਸੀ ਨਾ, ਜਾ, ਕੇਵਲ ਤੂੰ ਨਹੀਂ ਤਰਿਆ, ਤੇਰੀਆਂ ਕੁਲਾਂ ਵੀ ਤਰ ਗਈਆਂ। ਆਪਾਂ ਨੂੰ ਚਾਹੀਦਾ ਅੰਦਰ ਮਹਾਰਾਜ ਲਈ ਚਾਅ ਤੇ ਸਿਦਕ ਹੋਵੇ। ਜਿੱਥੇ ਮਹਾਰਾਜ ਆ ਜਾਣਗੇ ਨਾ, ਦੁਨਿਆਵੀ ਬਰਕਤਾਂ ਵੀ ਉੱਥੇ ਵਾਧੂ ਤੇ ਰੂਹਾਨੀਅਤ ਦੀਆਂ ਬਰਕਤਾਂ ਵੀ ਉੱਥੇ ਵਾਧੂ ਆਪੇ ਆ ਜਾਂਦੀਆਂ। ਪਰ ਜੇ ਸਾਡੇ ਘਰਾਂ ਵਿੱਚ ਚਾਅ ਹੀ ਨਾ ਹੋਵੇ ਤੇ ਗੁਰੂ ਆਵੇ, ਜਦੋਂ ਅਸੀਂ ਆਹਨੇ ਆ ਨਾ ਅੰਮ੍ਰਿਤ ਨਹੀਂ ਛਕਣਾ, ਮਤਲਬ ਹੁੰਦਾ ਹੈ ਸਤਿਗੁਰੂ ਘਰ ਨਾ ਆਉਣ। ਨਿਤਨੇਮ ਤੋਂ ਜਦੋਂ ਕਹਿੰਦੇ ਆ ਨਾ ਕਰਨਾ ਪਵੇ, ਉਹਦਾ ਮਤਲਬ ਵੀ ਸਤਿਗੁਰੂ ਜੀ ਨਾ ਆਉਣ, ਕਿਉਂਕਿ ਨਿਤਨੇਮ ਰਾਹੀਂ ਸਤਿਗੁਰੂ ਘਰ ਆਉਂਦੇ, ਅੰਮ੍ਰਿਤ ਛਕਿਆਂ ਸਤਿਗੁਰੂ ਘਰ ਆਉਂਦੇ। ਇਹ ਸਾਰੀਆਂ ਗੱਲਾਂ ਦੱਸਦੀਆਂ ਵੀ ਜਦੋਂ ਸਤਿਗੁਰੂ ਜੀ ਘਰ ਆਉਣ, ਚਾਅ ਕਿੰਨਾ ਚਾਹੀਦਾ ਲਿਆਉਣ ਲਈ। ਜਦੋਂ ਆ ਜਾਣ ਤੇ ਵਿਧੀਆਂ ਆਪੇ ਬਣਾਉਂਦਾ ਤੇ ਉਹ ਬਰਕਤਾਂ ਪਾਉਂਦਾ ਹੈ। ਇਹੋ ਜਿਹੇ ਪਿਆਰ ਨੂੰ ਤੇ ਸਿੱਖਾਂ ਦੇ ਸਿਦਕ ਨੂੰ ਨਮਸਕਾਰ ਹੀ ਕਰਨੀ ਬਣਦੀ। ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ, ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।